ਉਧਰ ਸਰਦਾਰ ਜੀ 3 ਫਿਲਮ ਨੂੰ ਲੈ ਕੇ ਪੂਰੇ ਭਾਰਤ ਦੇ ਵਿੱਚ ਵਿਵਾਦ ਛਿੜਿਆ ਹੋਇਆ ਹੈ। ਇਸੀ ਫਿਲਮ ਨੂੰ ਲੈ ਕੇ ਸ਼ਿਵ ਸੈਨਾ ਆਗੂ ਰਜੀਵ ਟੰਡਨ ਦੇ ਨਾਲ ਜਦੋਂ ANB news ਦੇ ਪੱਤਰਕਾਰ ਨੇ ਗੱਲਬਾਤ ਕੀਤੀ ਤਾਂ ਰਜੀਵ ਟੰਡਨ ਨੇ ਕਿਹਾ ਕਿ ਅਸੀਂ ਵੀ ਇਸ ਫਿਲਮ ਦਾ ਵਿਰੋਧ ਕਰਦੇ ਹਾਂ, ਕਿਉਂਕਿ ਪਾਕਿਸਤਾਨ ਦੇ ਕਲਾਕਾਰਾਂ ਨੇ ਸਾਡੇ ਭਾਰਤ ਦੇ ਖਿਲਾਫ ਮਾੜੀ ਸ਼ਬਦਾਵਲੀ ਦੀ ਵਰਤੋਂ ਕੀਤੀ ਸੀ।
ਸਵਾਗਤ ਹੈ ਤੁਹਾਡਾ ANB news ਤੇ। ਦੋਸਤੋ, ਅਗਰ ਗੱਲ ਕਰੀਏ ਤੇ ਪੰਜਾਬ ਵਿੱਚ, ਪੂਰੇ ਹਿੰਦੁਸਤਾਨ ਵਿੱਚ ਇੱਕ ਵਿਵਾਦ ਛਿੜਿਆ ਹੋਇਆ ਹੈ। ਵਿਵਾਦ ਇਹ ਹੈ ਕਿ ਇੱਕ ਪੰਜਾਬੀ ਫਿਲਮ ਆਈ ਹੈ ਸਰਦਾਰ ਜੀ 3, ਉਹਦੇ 'ਚ ਦਲਜੀਤ ਦੁਸਾਂਝ ਦੇ ਨਾਲ ਨਾਲ ਹੋਰ ਜਿਹੜੇ ਐਕਟਰ ਨੇ, ਹਿੰਦੁਸਤਾਨ ਦੇ ਨਾਲ ਨਾਲ ਪਾਕਿਸਤਾਨ ਦੇ ਵੀ ਐਕਟਰ ਨੇ, ਜਿਸ ਨੂੰ ਲੈ ਕੇ ਵਿਵਾਦ ਹੈ। ਵਿਵਾਦ ਪੰਜਾਬ ਤੋਂ ਲੈ ਕੇ ਮੁੰਬਈ ਤੱਕ ਜਾ ਚੁੱਕਾ ਹੈ। ਉਸੇ ਲੜੀ ਦੇ ਤਹਿਤ ਜਿਸ ਸ਼ਖਸ ਨਾਲ ਅਸੀਂ ਗੱਲ ਕਰਨ ਚਾਹ ਰਹੇ ਹਾਂ, ਉਹਨੂੰ ਤੁਸੀਂ ਚਾਹੇ ਹਿੰਦੂ ਲੀਡਰ ਕਹਿ ਦਿਓ ਜਾਂ ਸ਼ਿਵ ਸੈਨਾ ਦੇ ਨਾਲ ਉਹ ਜੁੜੇ ਹੋਏ ਨੇ। ਬਿਲਕੁਲ ਜੀ, ਰਜੀਵ ਟੰਡਨ ਜੀ ਸਾਡੇ ਨਾਲ ਜੁੜ ਗਏ ਨੇ। ਸਰ, ਸਵਾਗਤ ਹੈ।
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਸਰ, ਕਿਵੇਂ ਦੇਖਦੇ ਹੋ, ਦਲਜੀਤ ਦੋਸਾਂਝ ਨੇ ਇੱਕ ਫਿਲਮ ਬਣਾਈ ਹੈ, ਬਣਾਈ ਨਹੀਂ, ਉਹਦੇ 'ਚ ਰੋਲ ਕੀਤਾ ਹੈ ਸਰਦਾਰ ਜੀ 3, ਉਹਨੂੰ ਇੱਥੇ ਰਿਲੀਜ਼ ਨਹੀਂ, ਮਤਲਬ ਕਈ ਵਿਵਾਦਾਂ ਨਾਲ ਉਹ ਜੁੜ ਗਈ ਹੈ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਤੁਸੀਂ ਕੀ ਕਹਿ ਰਹੇ ਹੋ ਸਰਦਾਰ ਜੀ? ਸਰਦਾਰ ਤਾਂ ਉਹ ਕੌਮ ਰਹੀ ਹੈ ਜਿਹੜੀ ਦੇਸ਼ ਲਈ ਖੜਦੀ ਰਹੀ ਹੈ। ਇਹਨੇ ਤਾਂ ਉਹਨਾਂ ਤੇ ਵੀ ਕਲੰਕ ਲਾਤਾ। ਮਤਲਬ ਤਾਂ ਪਾਕਿਸਤਾਨ ਦੇ ਕਲਾਕਾਰਾਂ ਨੂੰ ਲੈ ਕੇ ਜਿਹੜੀ ਫਿਲਮ ਬਣਾਈ ਗਈ ਹੈ, ਇਹਨੂੰ ਸੋਚ ਸ਼ਰਮ ਨਹੀਂ ਆਈ ਵੀ ਇੱਕ ਪਾਸੇ ਪਾਕਿਸਤਾਨ ਸਾਡੇ ਦੇਸ਼ 'ਚ ਨਸ਼ਾ ਭੇਜਦਾ, ਅੱਤਵਾਦ ਭੇਜ ਰਿਹਾ, ਗ੍ਰਨੇਡ ਭੇਜ ਰਿਹਾ, ਹਥਿਆਰ ਭੇਜ ਰਿਹਾ। ਹੁਣੀ ਹੁਣੀ 30 ਬੰਦੇ ਸਾਡੇ ਪਾਕਿਸਤਾਨ ਤੋਂ ਆ ਕੇ ਅੱਤਵਾਦੀਆਂ ਨੇ ਦੇ ਸਰੇਆਮ ਕਤਲ ਕਰਤੇ, ਪੁੱਛ ਪੁੱਛ ਕੇ ਮਾਰੇ ਵੀ ਤੁਸੀਂ ਹਿੰਦੂ ਹੋ, ਹਿੰਦੂ ਹੋ, ਗੋਲੀਆਂ ਨਾਲ ਮਾਰਤੇ, ਨਵੇਂ ਨਵੇਂ ਵਿਆਹੇ ਜੋੜੇ ਮਾਰਤੇ। ਉਸ ਵਿਅਕਤੀ ਨੂੰ ਇੰਨੀ ਸ਼ਰਮ ਨਹੀਂ ਆਈ? ਮੈਂ ਤਾਂ ਕਹਾਂਗਾ, ਸਿੱਧਾ ਸਿੱਧਾ ਕਹਾਂਗਾ ਵੀ ਦਲਜੀਤ ਦੋਸਾਂਝ ਸਿਰਫ ਵਪਾਰੀ ਹੈ। ਪੰਜਾਬੀਆਂ ਨੇ ਉਹਨੂੰ ਪਿਆਰ ਦਿੱਤਾ, ਪੰਜਾਬੀਆਂ ਛੱਡੋ, ਪੂਰੇ ਦੇਸ਼ ਵਾਸੀਆਂ ਨੇ ਉਸ ਤੋਂ ਬਾਅਦ ਇਹਨੂੰ ਪਿਆਰ ਦਿੱਤਾ, ਪਰ ਇਸ ਵਿਅਕਤੀ ਨੂੰ ਇਹ ਤਾਂ ਪੰਜਾਬੀਆਂ ਨੂੰ ਸੋਚਣਾ ਪਏਗਾ।
ਟੰਡਨ ਸਾਹਿਬ, ਫਿਲਮ ਪਹਿਲੋਂ ਅਸਾਈਨਮੈਂਟ ਹੋ ਚੁੱਕੀ ਸੀ। ਇਹ ਜੋ ਤੁਸੀਂ ਪੁਲਵਾਮਾ ਦੀ ਘਟਨਾ ਕਹਿ ਰਹੇ ਹੋ, ਇਹ ਬਾਅਦ ਚ ਹੋਈ ਹੈ। ਇਹ ਇਸ ਤੋਂ ਪਹਿਲਾਂ ਵੀ ਕਈ ਜਿਹੜੇ ਪਾਕਿਸਤਾਨੀ ਲੀਡਰ ਨੇ ਸਾਡੀ ਪੰਜਾਬੀ ਫਿਲਮਾਂ 'ਚ ਆ ਚੁੱਕੇ ਨੇ।
ਮੈਂ ਵੀ ਕਿਆ ਕਹਿ ਰਿਹਾ, ਪਹਿਲਗਾਮ 'ਚ ਕਤਲੇਆਮ ਹੋਇਆ ਨਾ, ਚੁਣ ਚੁਣ ਕੇ ਸਾਡੇ ਭਾਰਤ ਦੇ ਲੋਕ ਮਾਰੇ ਕਿ ਨਹੀਂ ਮਾਰੇ? ਮਾਰੇ ਆ ਨਾ। ਉਸ ਤੋਂ ਬਾਅਦ ਦਲਜੀਤ ਦੋਸਾਂਝ ਕੋਈ ਭੁੱਖਾ ਤਾਂ ਹੈ ਨਹੀਂ, ਫੜੀ ਤਾਂ ਭੀਖ ਤਾਂ ਮੰਗਦਾ ਨਹੀਂ, ਰੇਹੜੀ ਤਾਂ ਲਾਉਂਦਾ ਨਹੀਂ, ਲਾਉਂਦਾ ਰੇਹੜੀ ਲਾਉਂਦਾ, ਕੋਈ ਬਰਗਰ ਦੀ ਰੇਹੜੀ ਤਾਂ ਨਹੀਂ ਲਾਉਂਦਾ। ਇੰਨੇ ਪੈਸੇ ਕਮਾਉਣ ਤੋਂ ਬਾਅਦ ਅਗਰ ਇੱਕ ਫਿਲਮ 'ਚ ਉਹਨੂੰ ਨੁਕਸਾਨ ਵੀ ਹੋ ਜਾਂਦਾ ਤਾਂ ਫਰਕ ਕੀ ਪੈਂਦਾ? ਪੈਸਾ ਕਮਾਇਆ ਕਿੱਥੋਂ? ਭਾਰਤ 'ਚੋਂ ਹੀ ਕਮਾਇਆ ਨਾ, ਪੰਜਾਬ 'ਚੋਂ ਹੀ ਕਮਾਇਆ ਨਾ। ਤੇ ਸਾਡੇ ਪੈਸੇ ਨਾਲ ਹੀ ਸਾਡੇ ਮੂੰਹ ਤੇ ਚਪੇੜ ਮਾਰਨ ਲੱਗਿਆ ਹੋਇਆ। ਪੈਸਾ ਕਮਾਇਆ ਕਿੱਥੋਂ? ਹਿੰਦੁਸਤਾਨ 'ਚੋਂ। ਉਸੇ ਪੈਸੇ ਨਾਲ ਫਿਲਮ ਬਣਾਈ ਹੈ ਨਾ ਉਹ। ਅਗਰ ਪੈਸੇ ਤੋਂ ਫਿਲਮ 'ਚ ਨਾ ਵੀ ਫਿਲਮ ਚਲਾਉਂਦਾ, ਨੁਕਸਾਨ ਹੋ ਜਾਂਦਾ, ਤਾਂ ਫਿਰ ਫਰਕ ਕੀ ਪੈ ਜਾਂਦਾ ਉਹ ਬੰਦੇ ਨੂੰ?
ਤੁਹਾਨੂੰ ਕਹਿਣ ਦਾ ਮਤਲਬ ਹੈ ਕਿ ਰਿਲੀਜ਼ ਨਹੀਂ ਹੋਣੀ ਚਾਹੀਦੀ, ਇੱਥੇ ਲੱਗਣੀ ਨਹੀਂ ਚਾਹੀਦੀ।
ਮੈਂ ਕਹਿੰਦਾ ਰਿਲੀਜ਼ ਕਿਉਂ ਕਰਨੀ, ਕਿਉਂ? ਇੱਕ ਪਾਸੇ ਇੱਕ ਦੁਸ਼ਮਣ ਦੇਸ਼ ਹੈ, ਸਾਡੇ ਦੇਸ਼ 'ਚ ਹਥਿਆਰ ਭੇਜਦਾ, ਮਾਸੂਮ ਲੋਕਾਂ ਦਾ ਕਤਲ ਕਰਾਉਂਦਾ। ਦੂਜੇ ਪਾਸੇ ਉਹਨੇ ਜਦੋਂ ਮਿਜ਼ਾਈਲਾਂ ਭੇਜੀਆਂ, ਅਟੈਕ ਕੀਤੇ ਸਾਡੇ ਦੇਸ਼ ਦੇ ਉੱਤੇ, ਦੇਸ਼ ਦਾ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ, ਉਸ ਵਿਅਕਤੀ ਨੂੰ ਇੰਨੀ ਸ਼ਰਮ ਨਹੀਂ ਆਈ। ਮੈਂ ਤਾਂ ਚਾਹਾਂਗਾ ਵੀ ਇਸ ਵਿਅਕਤੀ ਦਾ ਹਿੰਦੁਸਤਾਨ ਦੇ ਵਿੱਚ ਬੈਨ ਹੋਣਾ ਚਾਹੀਦਾ, ਇਹਦਾ ਇੰਸਟਾਗ੍ਰਾਮ ਚੈਨਲ ਬੰਦ ਹੋਣਾ ਚਾਹੀਦਾ, ਇਸਦੇ ਯੂਟਿਊਬਰ ਜਿੰਨੇ ਵੀ ਚੈਨਲ ਨੇ, ਇਹਦਾ ਫੇਸਬੁੱਕ, ਯੂਟਿਊਬ ਵੀ ਹਿੰਦੁਸਤਾਨ ਦੇ ਵਿੱਚ ਬੈਨ ਕਰ ਦਿੱਤਾ ਜਾਣਾ ਚਾਹੀਦਾ।
ਕੀ ਮੰਨਦੇ ਹੋ ਕਿ ਜੋ ਵਿਰੋਧ ਹੋ ਰਿਹਾ ਸਹੀ ਹੋ ਰਿਹਾ ਤੁਹਾਡੀ ਨਜ਼ਰਾਂ ਨਾਲ?
ਬਿਲਕੁਲ, ਕਿਹੜਾ ਦੇਸ਼ ਵਾਸੀ ਕਹੂਗਾ ਵੀ ਦਲਜੀਤ ਦੋਸਾਂਝ ਜੋ ਕਰ ਰਿਹਾ ਠੀਕ ਕਰ ਰਿਹਾ?
ਦੱਸੋ ਨਾ, ਕਿਹੜਾ ਦੇਸ਼ਵਾਸੀ ਕਹੂਗਾ ਵੀ ਦਿਲਜੀਤ ਦੋਸਾਂਝ ਜੋ ਕਰ ਰਿਹਾ ਠੀਕ ਕਰ ਰਿਹਾ? ਸਭ ਤਾਂ ਵਿਰੋਧ ਕਰ ਰਹੇ ਨੇ। ਕਿਹੜਾ ਫਿਲਮ ਐਕਟਰ ਨਹੀਂ ਬੋਲਦਾ ਪਿਆ, ਕਿਹੜਾ ਰਾਜਨੀਤਿਕ ਲੀਡਰ ਨਹੀਂ ਬੋਲਦਾ ਪਿਆ, ਕਿਹੜਾ ਆਮ ਵਿਅਕਤੀ ਨਹੀਂ ਬੋਲਦਾ, ਕਿਹੜਾ ਭਾਰਤ ਨੂੰ ਪਿਆਰ ਕਰਨ ਵਾਲਾ ਵਿਅਕਤੀ ਦਿਲਜੀਤ ਦੋਸਾਂਝ ਦੇ ਇਸ ਫਿਲਮ ਦੇ ਖਿਲਾਫ ਨਹੀਂ ਬੋਲ ਰਿਹਾ?
ਬਿਲਕੁਲ ਜੀ, ਇਹਨਾਂ ਨੇ ਕਿਹਾ ਹੈ ਕਿ ਇਸ ਫਿਲਮ ਨੂੰ ਲੈ ਕੇ ਬਿਲਕੁਲ ਰਿਲੀਜ਼ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹ ਫਿਲਮ ਹਿੰਦੁਸਤਾਨ ਦੀ ਭਾਵਨਾ ਨਾਲ ਜੁੜੀ ਹੋਈ ਹੈ। ਹੁਣ ਜੁੜੀ ਹੈ ਕਿ ਨਹੀਂ ਜੁੜੀ ਹੈ, ਕਿਉਂਕਿ ਉਹ ਇੰਟਰਟੇਨਮੈਂਟ ਦਾ ਇੱਕ ਸਾਧਨ ਹੈ। ਅਸੀਂ ਇੰਟਰਨੈਟ ਤੇ ਤਾਂ ਬਹੁਤ ਕੁਝ ਦੇਖਦੇ ਹਾਂ, ਜਦੋਂ ਐਵੇਂ ਦੀ ਗੱਲ ਆ ਜਾਂਦੀ ਹੈ ਤੇ ਅਸੀਂ ਕਿੰਤੂ ਪਰੰਤੂ ਕਰਨ ਲੱਗੇ ਹਾਂ। ਹੁਣ ਤੁਸੀਂ ਫੈਸਲਾ ਕਰਿਓ ਕਿ ਇਹ ਫਿਲਮ ਰਿਲੀਜ਼ ਹੋਣੀ ਚਾਹੀਦੀ ਹੈ ਕਿ ਨਹੀਂ। ਹਾਲਾਂਕਿ ਹਿੰਦੂ ਲੀਡਰ ਨੇ, ਤੁਸੀਂ ਕਿੰਤੂ ਪਰੰਤੂ ਵੀ ਕਰ ਸਕਦੇ ਹੋ, ਲੇਕਿਨ ਨਹੀਂ, ਇਹਨਾਂ ਨੇ ਕਿਹਾ ਕਿ ਅਸੀਂ ਪਹਿਲੇ ਭਾਰਤੀ ਹਾਂ, ਬਾਅਦ 'ਚ ਹਿੰਦੂ ਹਾਂ, ਮੁਸਲਿਮ ਹਾਂ, ਸਿੱਖ ਹਾਂ, ਈਸਾਈ ਹਾਂ। ਉਸ ਜਿਹੜੀ ਚੀਜ਼ ਨੂੰ ਲੈ ਕੇ ਅਸੀਂ ਵੀ ਤੁਹਾਡੇ ਅੱਗੇ ਇੱਕ ਤਰਕ ਰੱਖਿਆ, ਤਰਕ ਕਿੰਨਾ ਕੁ ਸਹੀ ਹੈ ਇਹ ਤੁਸੀਂ ਆਪਣੀ ਜਦੋਂ ਪ੍ਰੋਗਰਾਮ ਚੱਲੂਗਾ ਵਿਚਾਰਧਾਰਾ ਸਾਂਝੀ ਕਰਕੇ ਸਾਡੇ ਨਾਲ ਦੱਸਿਓ। ANB news ਲਈ ਮੈਂ ਲੁਧਿਆਣਾ ਤੋਂ ਰਵਿੰਦਰ ਸਰਾਣਾ।